ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਦਸ ਲੱਖ ਦੀ ਫਰੋਤੀ ਮੰਗਣ ਵਾਲੇ ਆਰੋਪੀ ਨੂੰ ਕਾਬੂ ਕੀਤਾ ਸ਼ਾਹਕੋਟ ਪੁਲਿਸ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਫਰੋਤੀ ਮੰਗਣ ਦੀਆਂ ਘਟਨਾਵਾਂ ਵੱਧਦੀਆਂ ਹੀ ਜਾ ਰਹੀਆਂ ਹਨ ਅਤੇ ਇਸੇ ਨੂੰ ਲੈ ਕੇ ਹੀ ਇੱਕ ਵਿਅਕਤੀ ਵੱਲੋਂ ਇੱਕ ਵਪਾਰੀ ਕੋਲੋਂ ਦਸ ਲੱਖ ਦੀ ਫਰੋਤੀ ਮੰਗੀ ਗਈ ਸੀ ਅਤੇ ਆਰੋਪੀ ਜੋ ਦੱਸਿਆ ਜਾ ਰਿਹਾ ਹੈ ਕਿ ਰੂਸ ਤੋਂ ਵਾਪਸ ਆਇਆ ਸੀ ਡਿਪੋਰਟ ਹੋ ਕੇ ਅਤੇ ਆ ਕੇ ਇੱਕ ਵਪਾਰੀ ਕੋਲੋਂ ਉਸਨੇ ਦਸ ਲੱਖ ਦੀ ਫਰੋਤੀ ਮੰਗੀ, ਜੋ ਵਿਦੇਸ਼ੀ ਨੰਬਰ ਸੀ ਉਸੇ ਤੋਂ ਹੀ ਕਾਲ ਕਰਕੇ, ਅਤੇ ਇਸ ਆਰੋਪੀ ਨੂੰ ਸ਼ਾਹਕੋਟ ਦੇ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਅਤੇ ਇਸ ਦੇ ਸਬੰਧ ਵਿੱਚ ਸ਼ਾਹਕੋਟ ਦੇ ਡੀਐਸਪੀ ਸੁਖਪਾਲ ਸਿੰਘ ਵੱਲੋਂ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ।
ਲੱਗਾ ਸੀ ਕਿ ਕੇਸ ਹੋਇਆ ਇਹ ਤੇ ਐਕਸਟੋਰਸ਼ਨ ਦੀ ਕਾਲ ਆ ਰਹੀ ਸੀਗੀ। ਇੱਕ ਤਾਂ ਵਪਾਰੀ ਹੈ, ਉਹਨੂੰ ਐਕਸਟੋਰਸ਼ਨ ਕਾਲ ਆ ਰਹੀ ਸੀ, ਉਸ ਕੋਲ ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀਗੀ ਤੇ ਜਿਹਦੇ ਸਬੰਧ ਦੇ ਵਿੱਚ ਦੋ ਸੌ ਤਿਰਾਨਵੇਂ number F I R already ਇੱਥੇ ਦਰਜ ਸੀਗੀ। ਤੇ ਚਲੋ ਵਪਾ ਉਸ ਵਪਾਰੀ ਦੇ ਨਾਲ ਇਹਦਾ ਵਾਹ ਵੀ ਰਿਹਾ ਵਾ, ਕਿਉਂਕਿ ਅਹ, ਇਹ ਇਹ ਉਸ ਇਹ ਐਲੂਮੀਨੀਅਮ ਦਾ ਕੰਮ ਕਰਦਾ ਸੀਗਾ, ਉਹ ਵਪਾਰੀ ਵੀ ਇਸੇ ਟ੍ਰੇਡ 'ਚ ਸੀਗਾ, ਐਲੂਮੀਨੀਅਮ ਦੇ ਟ੍ਰੇਡ ਦੇ ਨਾਲ ਰਿਲੇਟਡ, ਰਾਮੇ ਪਿੰਡ ਦਾ। ਇਹ ਗਿਆਰਾਂ ਤਰੀਕ ਨੂੰ, ਸੌਰੀ, ਇਹ ਜਿਹੜਾ ਅ, ਅਕਤੂਬਰ ਦੇ ਵਿੱਚ ਜਿਹੜਾ ਨਾ ਬਾਹਰ ਗਿਆ ਸੀਗਾ, ਅ, ਸਤੰਬਰ 'ਚ ਬਾਹਰ ਗਿਆ ਸੀ ਤੇ ਅਕਤੂਬਰ।
ਹਾਂਜੀ ਸਰ।
ਇਹ ਜੀ ਪਿਛਲੇ ਦਿਨੀ ਇੱਕ ਇਨਫੋਰਮੇਸ਼ਨ ਸੀਗੀ, ਪੁਲਿਸ ਦੇ ਕੋਲ ਆਈ ਸੀਗੀ ਵੀ ਇੱਕ ਵਪਾਰੀ ਹੈ ਜਿਹਨੂੰ ਕੋਈ ਐਕਸਟੋਰਸ਼ਨ ਦੀ ਕਾਲ ਆ ਰਹੀ ਸੀਗੀ, ਉਹਦੇ ਕੋਲੋਂ ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਕਿ ਜਾਂ ਤਾਂ ਦਸ ਲੱਖ ਰੁਪਈਆ ਦੇ, ਨਹੀਂ ਤਾਂ ਤੇਰਾ ਅਸੀਂ ਨੁਕਸਾਨ ਕਰਾਂਗੇ। ਜੋ ਕਿ ਉਸ ਇਨਫੋਰਮੇਸ਼ਨ ਦੇ ਬੇਸ ਤੇ ਇਹ ਮੇਰੀ ਪੋਸਟਿੰਗ ਤੋਂ ਦੋ ਚਾਰ ਦਿਨ ਪਹਿਲਾਂ ਹੀ ਦੀ ਗੱਲ ਹੈ ਵੀ ਉਸ ਅ, ਇੱਕ ਐਫ ਆਈ ਆਰ ਨੰਬਰ ਦੋ ਸੌ ਤਿਰਾਨਵੇਂ ਜਿਹੜੀ ਇਹ ਦਰਜ ਕੀਤੀ ਗਈ ਇੱਥੇ ਐਕਸਟੋਰਸ਼ਨ ਦੇ ਰਿਲੇਟਡ ਰੈਲੇਵੈਂਟ ਸੈਕਸ਼ਨਸ ਲਾ ਕੇ, ਔਰ ਉਹਦੀ ਇਨਵੈਸਟੀਗੇਸ਼ਨ ਕਰਦਾ ਹੋਇਆ ਜਿੱਦਣ ਮੈਂ ਜੁਆਇਨ ਕੀਤਾ ਤਾਂ ਮੈਂ ਇਹਨੂੰ ਜਿਹੜਾ ਮੋਸਟ ਪ੍ਰਾਇਓਰਟੀ ਤੇ ਲੈ ਕੇ ਅਸੀਂ ਇਹਨੂੰ ਡੀਪਲੀ ਇਨਵੈਸਟੀਗੇਟ ਕੀਤਾ ਇਸ ਕੇਸ ਨੂੰ। ਇਸ ਕੇਸ ਦੇ ਵਿੱਚ ਅ, ਜਿਹੜਾ ਨੰਬਰ, ਜਿਹੜੇ WhatsApp ਕਾਲ ਜਿਹੜੇ ਨੰਬਰ ਤੋਂ ਆ ਰਹੀ ਸੀਗੀ, ਉਹ ਅਬਰੋਡ ਰਸ਼ੀਆ ਦਾ ਸੀਗਾ। ਔਰ ਅ, ਉੱਤੇ ਜਦੋਂ ਅਸੀਂ ਹੋਰ ਮਾਈਨਿਊਟਲੀ ਉਹਨੂੰ ਅ, ਕੀਤਾ ਇਨਵੈਸਟੀਗੇਟ ਤੇ ਸਾਨੂੰ ਅ, ਔਰ ਹਿਊਮਨ ਇੰਟੈਲੀਜੈਂਸ ਦੀ ਹੈਲਪ ਲਈ, ਮਦਈ ਨੂੰ ਵੀ ਮਿਲੇ ਜਾ ਕੇ ਤੇ ਉਹਨੇ ਵੀ ਆਵਾਜ਼ ਥੋੜੀ ਆਇਡੈਂਟੀਫਾਈ ਕਰ ਲਈ, ਬਟ ਉਹਨੂੰ ਸੀਗਾ ਵੀ ਇਹ ਜਿ- ਜਿਸ ਜਿਹੜੇ ਬੰਦੇ ਦੀ ਆਵਾਜ਼ ਲੱਗਦੀ ਹੈ ਉਹ ਬੰਦਾ ਅਬਰੋਡ ਹੈ, ਬਾਹਰ ਹੈ, ਇੰਡੀਆ 'ਚ ਨਹੀਂ ਹੈਗਾ। ਤੇ ਅ, ਬਾਕੀ ਜਦੋਂ ਅਸੀਂ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਸਾਰਾ ਇਸ ਕੇਸ ਨੂੰ ਅ, ਕੀਤਾ ਇਨਵੈਸਟੀਗੇਟ ਤੇ ਸਾਡੀ ਜ਼ੀਰੋਇੰਗ ਹੋਈ। ਉਹ ਇੱਕ ਬੰਦਾ ਜਿਹੜਾ ਸੁਖਵਿੰਦਰ ਸਿੰਘ ਏਲੀਅਸ ਸੁੱਖਾ, ਇਹਦੀ ਤੇਈ ਸਾਲ ਏਜ ਹੈ, ਸਨ of Surjit Singh, ਵਾਸੀ ਰਾਮੇਵਾਲ। ਇਹ ਜਿਹੜਾ ਬੰਦਾ ਹੈਗਾ ਵਾ, ਇਹ ਬੰਦਾ ਅ, ਅਕਤੂਬਰ ਦੇ ਮਹੀਨੇ ਦੇ ਵਿੱਚ ਰਸ਼ੀਆ ਗਿਆ ਸੀਗਾ, ਜਿੱਥੋਂ ਕਿ ਉਹ ਗਿਆਰਾਂ ਨਵੰਬਰ ਨੂੰ ਡਿਪੋਰਟ ਹੋ ਕੇ ਵਾਪਸ ਆ ਗਿਆ ਸੀ।
ਪਰ ਵਾਪਸ ਆਣ ਕੇ ਇਹਨੇ ਆਪਣੀ ਜਿਹੜੀ ਹੈ ਵਾਪਸ ਆਉਣ ਬਾਰੇ ਗੱਲ ਜਿਹੜੀ ਹੈ ਸਾਰਿਆਂ ਨੂੰ ਛੁਪਾਈ। ਮਤਲਬ ਸਾਰੇ ਇਹਦੇ ਪਿੰਡ 'ਚ ਵੀ ਇਹੋ ਹੀ ਸੀਗਾ ਵੀ ਇਹ ਬੰਦਾ ਜਿਹੜਾ ਹੈ, ਇਹ ਇੱਥੇ ਨਹੀਂ ਹੈਗਾ, ਇਹ ਰਸ਼ੀਆ ਹੀ ਹੈ। ਤੇ ਇਹਨੂੰ ਆਪਣਾ ਉਦੋਂ ਹੀ ਇਹਦੇ ਮਨ ਦੇ ਵਿੱਚ ਇਹ ਆਇਆ ਵਿਚਾਰ ਵੀ ਜਿਹੜਾ ਈਜ਼ੀ ਮਨੀ ਬਣਾਉਣ ਦਾ ਇਹ ਵਧੀਆ ਤਰੀਕਾ ਹੈ, ਤੇ ਮੈਂ ਕਿਉਂ ਨਾ ਅਹ, ਜਿਹੜਾ ਇੱਥੇ ਇੱਕ ਵਪਾਰੀ ਸੀਗਾ, ਉਹਦੇ ਨਾਲ ਇਹਦਾ ਆਮ ਪਹਿਲੇ ਕਾਰੋਬਾਰ ਵੀ ਸੀਗਾ, ਕਾਰੋਬਾਰ ਦੇ ਸੰਬੰਧ 'ਚ ਉੱਥੇ ਜਾਂਦਾ ਰਿਹਾ, ਤੇ ਇਹਨੇ ਇਹ- ਉਹ ਉਹਦਾ ਨੰਬਰ ਇਹਦੇ ਕੋਲ ਆਲਰੇਡੀ ਸੀਗਾ, ਇਹਨੇ ਉਹਨੂੰ ਜਿਹੜੀਆਂ ਐਕਸਟੋਰਸ਼ਨਸ ਕਾਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਇਹਨੂੰ ਅਸੀਂ ਜਿਹੜਾ ਵਾ ਫਿਰ ਅਹ, ਜਿਹੜਾ ਬਾਕੀ ਆਪਣੇ ਸਾਰੇ ਸੋਰਸਿਸ ਦੇ ਨਾਲ ਲਾ ਕੇ ਤੇ ਕੱਲ੍ਹ ਇਹਦੀ ਜਿਹੜਾ ਅਰੈਸਟ ਕਰ ਲਿਆ ਗਿਆ, ਔਰ ਇਹ ਹੁਣ ਸਾਡੇ ਕੋਲ ਅੱਜ ਇਹਦਾ ਪੇਸ਼ ਕਰਕੇ ਅਦਾਲਤ ਦੇ ਵਿੱਚ ਇਹਦਾ ਪੁਲਿਸ ਰਿਮਾਂਡ ਲੈ ਕੇ ਤੇ ਹੋਰ ਇਨਵੈਸਟੀਗੇਟ ਕਰਾਂਗੇ ਵੀ ਅੱਗੇ ਹੋਰ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵਡ ਹੈ। ਉਹਨੇ ਇਹਨੂੰ ਬਾਹਰ ਭੇਜਿਆ ਸੀਗਾ ਮੁਲਜ਼ਮ ਨੂੰ, ਇਹਦੇ ਕੋਲ ਕਰੀਬ ਪੰਜ ਲੱਖ ਰੁਪਏ ਲੈ ਕੇ, ਬਟ ਉੱਥੋਂ ਇਹ ਡਿਪੋਰਟ ਹੋ ਕੇ ਆ ਗਿਆ। ਉਸੇ ਫਰਸਟ੍ਰੇਸ਼ਨ 'ਚ ਇਹ ਦੁਬਾਰਾ ਬਾਹਰ ਜਾਣਾ ਚਾਹੁੰਦਾ ਸੀਗਾ, ਪੈਸੇ ਦੀ ਲੋੜ ਸੀਗੀ ਇਹਨੂੰ, ਤੇ ਇਹਨੇ ਦੇਖਿਆ ਵੀ ਪੈਸਾ ਜਿਹੜਾ ਈਜ਼ੀ ਮਨੀ ਜਿਹੜਾ ਇਦਾਂ ਕਿਸੇ ਨੂੰ ਧਮਕਾ ਕੇ, ਡਰਾ ਕੇ ਤੇ ਉਹਦੇ ਕੋਲੋਂ ਪੈਸੇ ਲਏ ਜਾ ਸਕਦੇ ਆ, ਤੇ ਉਸੇ ਤਹਿਤ ਇਹਨੇ ਇਹ ਕੀਤਾ। ਬਾਕੀ ਹਜੇ ਸਾਡਾ ਇਨੀਸ਼ੀਅਲ ਸਟੇਜ ਹੈਗੀ ਹੈ, ਅਸੀਂ ਰਿਮਾਂਡ ਲੈ ਕੇ ਹੋਰ ਇਹਨੂੰ ਡੀਪਲੀ ਇਨਵੈਸਟੀਗੇਟ ਕਰਾਂਗੇ ਤੇ ਦੇਖਾਂਗੇ ਵੀ ਹੋਰ ਕੌਣ-ਕੌਣ ਇਨਵੋਲਵ ਹੈ। ਇਹਨਾਂ ਦੇ ਸਾਰੇ ਪੱਖ ਜਿਹੜੇ ਉਹ ਉਹ ਡੀਪਲੀ ਜਿਹੜੇ ਇਨਵੈਸਟੀਗੇਟ ਕੀਤੇ ਜਾਣਗੇ।